ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਆ ਗਿਆ। ਇੰਗਲੈਂਡ ਤੋਂ ਪੰਜਾਬ ਪਹੁੰਚ ਚੁੱਕੇ ਆ ਤੇ ਅੱਜ ਪਹਿਲਾ ਹੂਟਰ ਆਪਾਂ ਲਗਾ ਦਿੱਤਾ ਬਾਈ ਸੀਰੇ ਦੇ ਘਰੇ। ਸੀਰਾ ਬਡਾਲਾ, ਬਾਈ ਹੁਣਾਂ ਦਾ ਬਡਾਲਾ ਪਿੰਡ ਆ, ਬਡਾਲਾ ਮਨਸੂਰਪੁਰ।
ਹਾਂਜੀ, ਮਨਸੂਰ।
mansoorpur ਬਡਾਲਾ। ਬਾਈ ਹੁਣਾਂ ਦੇ ਕਬੂਤਰਾਂ ਦਾ ਕਰਾਉਨੇ ਆ ਤੁਹਾਨੂੰ ਆਪਾਂ ਸ਼ੌਂਕ। ਕਬੂਤਰ ਬੜੇ ਬੜੇ ਵਧੀਆ ਨੇ ਵੀਰ ਹੁਣਾਂ ਦੇ ਕੋਲ। ਤੇ ਵੀਰ ਜੀ ਕੀ ਹਾਲ ਆ?
ਬਹੁਤ ਵਧੀਆ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਿੰਨੀ ਕੁ ਦੇਰ ਹੋ ਗਈ ਆਪਾਂ ਨੂੰ ਰੱਖਿਆ ਹੋਇਆਂ ਨੂੰ ਜੀ?
ਭਾਈ ਰੱਖਿਆ ਨੂੰ ਰੱਖਦੇ ਤਾਂ ਆਪਾਂ ਟਾਈਮ ਦੇ ਹੀ ਆ, ਪਰ ਇੱਥੇ ਘਰ ਰੱਖਿਆ ਨੂੰ ਹੋ ਗਏ ਪੰਜ ਛੇ ਸਾਲ।
ਪੰਜ ਛੇ ਸਾਲ ਹੋ ਗਏ ਆ।
ਹਾਂਜੀ ਭਾਈ।
ਠੀਕ ਆ। ਤੇ ਸ਼ੁਰੂ ਤੋਂ ਹੀ ਸ਼ੌਂਕ ਆ ਕਹਿਣ ਦਾ ਮਤਲਬ?
ਸ਼ੁਰੂ ਤੋਂ ਸ਼ੁਰੂ ਤੋਂ ਭਾਈ ਜੀ, ਛੋਟੇ ਹੁੰਦੇ ਨੂੰ ਆਪਾਂ ਨੂੰ ਸ਼ੌਂਕ ਹੈ।
ਠੀਕ ਆ, ਠੀਕ ਆ।
ਹਾਂਜੀ। ਬਾਕੀ ਨਹੀਂ, ਪਹਿਲਾਂ ਭਾਈ ਦੇਸੀ ਸੀ ਕਬੂਤਰ, ਫਿਰ ਹੌਲੀ ਹੌਲੀ ਜਿੱਦਾਂ ਗਾਂਹ ਤੋਂ ਗਾਂਹ ਚੱਲਦੇ ਗਏ, ਫਿਰ ਮਲਵਈ ਹੋ ਗਿਆ ਆਪਣਾ।
ਪਹਿਲਾਂ ਤੋਂ ਮਲਵਈ ਸੀ ਜਾਂ ਪਹਿਲਾਂ ਦੇਸੀ ਦੂਸੀ? ਠੀਕ।
ਜ਼ਿਆਦਾਤਰ ਆਪਣੇ ਕੋਲ ਜੋਧੇ ਬਾਈ ਵਾਲੇ ਕਬੂਤਰ ਆ, ਰਾਮਾ ਮੰਡੀ ਤੇ ਬਲਜੀਤ ਬਾਘਾ ਪੁਰਾਣਾ, ਭਾਜੀ ਮੰਦਰ ਚੁ- ਚੁੱਗਾ, ਤੇ ਬਾਕੀ ਭਰਾ ਆਪਣੇ ਗਗਨ ਹੋਣੀ ਆ, ਸਾਡਾ ਜੋਧੇ ਦਾ ਡੈਡੀ ਫਾਦਰ ਸਾਹਿਬ, ਜਿਨ੍ਹਾਂ ਦੇ ਅਸੀਂ ਅਹ, ਹੇਠ ਹੀ ਕਬੂਤਰ ਉਡਾਈਦੇ ਆ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਅਸੀਂ ਤਾਂ ਉਸਤਾਦ ਆਪਣਾ ਉਹਨਾਂ ਨੂੰ ਮੰਨਦੇ ਆ, ਜੋਧੇ ਦੇ ਫਾਦਰ ਸਾਹਿਬ ਮਿੱਠੂ ਪਹਿਲਵਾਨ ਜੀ।
ਸਹੀ ਹੈ ਜੀ। ਕਿਹਨਾਂ ਨੂੰ ਜੀ? ਸਹੀ ਆ, ਵਧੀਆ ਬੰਦੇ ਨੇ। ਵਧੀਆ ਵਧੀਆ ਨੇ, ਬਹੁਤ ਵਧੀਆ ਬੰਦੇ ਨੇ।
ਤੇ ਧੋਗੜੀ ਤੋਂ ਆਪਣਾ ਗਗਨ ਅਹ, ਮਹੱਲਾ ਉਸਤਾਦ ਜੀ।
ਠੀਕ ਹੈ। ਠੀਕ ਆ ਜੀ।
ਤੇ ਆਪਾਂ ਤਕਰੀਬਨ ਭਰਾ ਹੀ ਆ, ਕਾਕਾ ਸਾਂਦਰਾ, ਜਿੰਨੇ ਕੁ ਭਰਾ ਵਾ ਆਪਾਂ ਇੰਨੇ ਕੁ ਇਕੱਠੇ ਰਹਿ ਕੇ ਕਬੂਤਰ ਉਡਾਈਦੇ ਜੀ।
ਠੀਕ ਆ ਜੀ। ਬਹੁਤ ਵਧੀਆ ਜੀ।
ਹਾਂਜੀ, ਬਾਕੀ ਰਲ ਮਿਲ ਕੇ ਹਰ ਮੈਂ ਤਾਂ ਮੈਸੇਜ ਇਹ ਦੇਣਾ ਚਾਹੁੰਦਾ ਕਬੂਤਰਬਾਜ਼ ਭਰਾਵਾਂ ਨੂੰ ਵੀ ਰਲ ਮਿਲ ਕੇ ਕਬੂਤਰ ਉਡਾਇਆ ਕਰੋ, ਬੇਈਮਾਨੀ ਨਾ ਕਰੋ ਔਰ ਅ, ਸਾਫ਼ ਕਬੂਤਰ ਉਡਾਓ।
ਹਾਂਜੀ। ਸਹੀ ਆ ਜੀ।
ਦੇਣੇ ਵਾਲਾ ਰੱਬ ਨੇ ਉਹਨੂੰ ਸਾਫ਼, ਜਿੰਨੇ ਉਡਾਉਂਗੇ ਉਨੇ ਤੁਹਾਨੂੰ ਦਊਗਾ।
ਬਿਲਕੁਲ ਜੀ, ਇਹ ਤਾਂ ਹੈ।
ਬੇਈਮਾਨੀ ਨਾਲ ਕਦੀ ਵੀ ਕਬੂਤਰ ਨਾ ਉਡਾਓ, ਬੇਈਮਾਨੀ ਤੁਹਾਡੇ ਅੱਗੇ ਅੱਜ ਨਹੀਂ ਕੱਲ੍ਹ ਨੂੰ ਆਊਗੀ ਆਊਗੀ।
ਆਊਗੀ, ਸਕੂਨ ਨਹੀਂ ਮਿਲਦਾ ਨਾਲੇ ਬੰਦੇ ਨੂੰ।
ਠੀਕ ਹੈ ਜੀ। ਮੈਂ ਤਾਂ ਇਹ ਚਾਹੁੰਦਾ ਵੀ ਸਾਰੇ ਭਰਾਵਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ ਵੀ ਕਬੂਤਰ ਜਿੰਨਾ ਚਿਰ ਉਡਾਉਣੇ ਆ, ਸਿਰਫ ਸਾਫ਼ ਕਬੂਤਰ ਉਡਾਓ, ਇਮਾਨਦਾਰੀ ਨਾਲ ਕਬੂਤਰ ਉਡਾਓ।
ਇਮਾਨਦਾਰੀ ਨਾਲ ਦਾ।
ਅਸੀਂ ਤਾਂ ਅਸੀਂ ਆਪ ਇਹ ਚਾਹੁੰਦੇ ਹਾਂ ਕਿ ਹਾਂ, ਇਮਾਨਦਾਰੀ ਨਾਲ ਕਬੂਤਰ ਜਿਹੜਾ ਇਨਾਮ ਲੈ ਜਾਊਗਾ, ਸਾਲਾ ਦੁੱਖ ਨਹੀਂ ਹੋਊਗਾ ਕੋਈ।
ਬਿਲਕੁਲ ਜੀ, ਬਿਲਕੁਲ।
ਤੇ ਕਿਉਂ ਗੱਲਾਂ ਇਹ ਲੁਕੀਆਂ ਨਹੀਂ ਰਹਿੰਦੀਆਂ ਭਾਜੀ, ਅੱਜ ਨਾ ਭਲਕ ਇਹ ਗੱਲਾਂ ਨਿਕਲੇ ਆਉਂਦੀਆਂ, ਫਿਰ ਤੁਸੀਂ ਬੰਦਿਆਂ 'ਚ ਬਹਿਣ ਉੱਠਣ ਜੋਗੇ ਨਹੀਂ ਭਾਜੀ ਰਹਿੰਦੇ।
ਬਿਲਕੁਲ ਜੀ, ਇਹ ਤਾਂ ਹੈ। ਬਹੁਤ ਵਧੀਆ ਗੱਲ ਭਾਜੀ, ਬਹੁਤ ਵਧੀਆ ਜੀ।
ਹਾਂਜੀ, ਮੈਂ ਤਾਂ ਇੰਨਾ ਕੁ ਮੈਸੇਜ ਦੇਣਾ ਚਾਹੁੰਦਾ। ਬਾਕੀ ਪਰਮਾਤਮਾ ਦੀ ਕਿਰਪਾ, ਜਾਨਵਰ ਆਪਣੇ ਕੋਲ ਚਲੋ ਜਿੰਨੇ ਕੁ ਹੈਗੇ ਸੁਥਰੇ ਆ ਕਬੂਤਰ ਸਾਰਿਆਂ ਕੋਲ ਤਕਰੀਬਨ ਅੱਜ ਤਾਈਂ ਸਾਰਿਆਂ ਕੋਲ ਚੰਗੇ, ਸਾਰੇ ਵਧੀਆ ਮਿਹਨਤ ਕਰਦੇ ਆ।
ਠੀਕ ਆ ਜੀ। ਵਧੀਆ ਨੇ ਜੀ।
ਪਰਮਾਤਮਾ ਨੇ ਜਿਹਨੂੰ ਦੇਣਾ ਉਹਨੂੰ ਹੀ ਦੇਣਾ ਹੈ, ਉਹਨੂੰ ਹੀ ਦੇਣਾ।
ਉਹਨੂੰ ਹੀ ਦੇਣਾ ਜੀ ਉਹਨ।
ਮਿਹਨਤ ਜ਼ਰੂਰ ਕਰਿਆ ਕਰੋ, ਮਿਹਨਤ ਨਾਲ ਹੀ ਜਾਨਵਰ ਭਾਈ ਉੱਡਦੇ। ਹੁਣ ਅੱਗੇ ਵਾਂਗੂ ਨਹੀਂ ਵੀ ਅੱਜ ਦਾਣੇ ਪਾ ਤੇ ਤਾਂ ਫੇਰ ਪਾ ਪਾ ਲਿਆ ਸਵੇਰੇ ਦਗਾਣਾ, ਮਿਹਨਤ ਨਾਲ ਹੀ ਕਬੂਤਰ ਉੱਡਦੇ ਭਾਈ।
ਬਿਲਕੁਲ ਜੀ, ਬਿਲਕੁਲ, ਇਹਨਾਂ ਦਾ ਖਾਸ ਧਿਆਨ ਦੇਣਾ ਪੈਂਦਾ ਆ।
ਖਾਸ ਧਿਆਨ, ਟਾਈਮ ਇਹ ਬਹੁਤ ਮੰਗਦੇ ਆ।
ਬਿਲਕੁਲ ਜੀ।
ਪਹਿਲਾਂ ਕਬੂਤਰਬਾਜੀ ਹੋਰ ਸੀ, ਹੁਣ ਕਬੂਤਰਬਾਜੀ ਲੰਬੀ ਉਡਾਉਣੀ ਆ ਤਾਂ ਮਿਹਨਤ ਬਹੁਤ ਤਕੜੀ ਕਰਨੀ ਪੈਂਦੀ।
ਸਹੀ ਗੱਲ ਆ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਅਸੀਂ ਤਾਂ ਇੰਨਾ ਕੀ ਹੈ, ਬਾਕੀ ਸ਼ੌਂਕ ਜਿੰਨਾ ਕੁ ਹੈਗਾ ਆਪਾਂ ਉਨਾ ਕੁ ਕਰ ਰਹੇ ਹਾਂ।
ਇਹ ਬਾਕੀ ਤੁਹਾਨੂੰ ਬਾਈ ਕਰਾਉਣੇ ਸ਼ੌਂਕ ਬਾਈ ਹੁਣਾਂ ਦੇ ਕਬੂਤਰਾਂ ਦਾ। ਬਹੁਤ ਚੰਗੇ ਚੰਗੇ ਕਬੂਤਰ ਨੇ ਵੀਰ ਹੁਣਾਂ ਦੇ ਕੋਲ, ਠੀਕ ਆ। ਤੇ ਆਹ ਵਿੱਚ ਬੱਚੇ ਵੀ ਕੱਢੇ ਹੋਏ ਨੇ, ਤੁਹਾਨੂੰ ਦਿਖਾਉਨੇ ਆ ਆਪਾਂ ਨੇੜੇ ਤੋਂ, ਸਾਰਾ ਸ਼ੌਂਕ ਕਰਾਵਾਂਗੇ।
ਦੋ ਬੱਚੇ ਆਹ ਕੱਢੇ ਪਏ ਆ ਕਾਲੇ ਚੀਨੇ।
ਇਹ ਕਾਲੇ ਚੀਨਿਆਂ ਦੇ ਭਾਜੀ ਆਪਣੇ ਸਾਰੇ ਬੱਚੇ ਇਹਨਾਂ ਦੇ ਇਹੀ ਉੱਡਦੇ ਆ।
ਠੀਕ ਆ।
ਇਹ ਆ ਵਿੱਚ ਜੋਧੇ ਵਾਲੇ ਕਬੂਤਰਾਂ ਦੇ ਬੱਚੇ ਆਪਣੇ ਕੋਲ ਉੱਡਦੇ ਆ।
ਆਹ ਦੇਖੋ ਬਈ ਲਾਲ ਚੀਨਾ ਬੱਚਾ। ਆਹ ਕਬੂਤਰ ਚਿੱਟੀਆਂ ਦਾ ਬੜਾ ਚੰਗਾ, ਅੱਖ 'ਚ ਟੌਂਕ ਜੀ ਬਣਦੀ ਆ ਇਹਦੇ,
ਹਾਂ, ਸਭ ਨਾਲੋਂ ਚੰਗਾ ਵੱਡਾ ਕਬੂਤਰ ਹੈ ਭਾਜੀ।
ਬਹੁਤ ਸੋਹਣਾ ਵੀਰੇ, ਪੂਰਾ ਵਧੀਆ ਇਹ ਵੀ। ਆਹ ਲਓ ਜੀ ਇੱਕ ਬੱਚਾ ਆ ਬਈ।
ਆਹ ਕਾਲਾ ਚੀਨਾ ਭਾਜੀ, ਇਹ ਇਹ ਵੀ ਜੋਧੇ ਦੇ ਘਰੋਂ ਹੀ ਆਇਆ।
ਠੀਕ ਆ ਜੀ, ਬਹੁਤ ਹੀ ਸੋਹਣੇ ਜੀ। ਇਹ ਤੁਹਾਡੇ ਬਾਈ ਸ਼ੌਂਕ ਦੇ ਲਈ ਆ। ਇੱਕ ਵਾਰ ਭਰਾਵਾਂ ਨੂੰ ਫੇਰ ਦੱਸ ਦਈਏ ਵੀ ਕੋਈ ਵੀ ਜਿਹੜਾ ਹੈਗਾ ਆ ਵੀ ਸੇਲ ਵਾਸਤੇ ਫੋਨ ਨਾ ਕਰੇ, ਆਪਣਾ ਕੰਮ ਆ ਤੁਹਾਨੂੰ ਸ਼ੌਂਕ ਕਰਾਉਣਾ ਤੇ ਕਬੂਤਰ ਦਿਖਾਉਣੇ। ਆਹ ਉੱਪਰ ਕਾਲਾ ਚੀਨਾ ਕਾਲੀਆਂ ਦਾ ਹੈ, ਜੋਧੇ ਬਾਈ ਦੇ ਘਰੋਂ ਆਇਆ, ਬਹੁਤ ਚੰਗਾ ਜਾਨਵਰ ਆ ਬਾਈ, ਸੋਹਣਾ ਹੈ।
ਹਾਂਜੀ, ਇਹ ਜੋਧੇ ਬਾਈ ਕੋਲ ਹੈ। ਬੱਚੇ ਬਹੁਤ ਉੱਡਦੇ ਭਾਜੀ, ਆਪ ਵੀ ਐਤਕੀ ਜੂਨ ਮਈ ਜੂਨ ਦੇ ਆ ਬਾਜ਼ੀਆਂ 'ਚ ਉੱਡਿਆ ਇਹ।
ਇਹ ਮਈ ਜੂਨ ਦੀਆਂ ਬਾਜ਼ੀਆਂ 'ਚ ਉੱਡਿਆ ਹੋਇਆ ਹੈ।
ਵਧੀਆ, ਜਾਣੀ ਜਦੋਂ ਆਪਾਂ ਚੌਥਾ ਨੰਬਰ ਲਾਇਆ ਸ਼ਹਿਰ ਦੇ ਵਿੱਚ, ਜਲੰਧਰ ਦੇ ਵਿੱਚ, ਪੌਂਟੀਆਂ ਦੇ ਵਿੱਚ,
ਸਹੀ ਆ। ਜਲੰਧਰ ਪੌਂਟੀ ਦੇ ਵਿੱਚ ਵੀ ਬਾਈ ਉਹਨਾਂ ਦਾ ਚੌਥਾ ਨੰਬਰ ਲੱਗ।
ਚੌ ਚੌਂਹਠ ਖੁੱਡੇ ਸੀ ਭਾਈ, ਜਿਨ੍ਹਾਂ 'ਚੋਂ ਆਪਣਾ ਚੌਥਾ ਨੰਬਰ ਲੱਗਾ ਹੈ।
ਸਹੀ ਹੈ, ਸਹੀ ਹੈ ਬਾਈ ਜੀ, ਬਹੁਤ ਸੋਹਣੇ ਕਬੂਤਰ ਵੀ ਬੜੇ ਚੰਗੇ ਆ ਬਾਈ ਤੁਹਾਡੇ।
ਹਾਂਜੀ।
ਆ ਲਾਲ ਚੀਨਾ ਕਿਹੜਿਆਂ ਚੋਂ ਆ?
ਲਾਲ ਚੀਨਾ ਭਾਜੀ ਕਾਕੇ ਫਤਿਹਪੁਰ ਵਾਲੇ ਦੇ ਕਬੂਤਰਾਂ ਚੋਂ ਆ।
ਫਤਿਹਗੜ੍ਹ ਵਾਲੇ।
ਮੁੰਡਾ ਆਪਣਾ ਭਤੀਜਾ ਹੀ ਆ, ਨਿਊਜ਼ੀਲੈਂਡ ਚਲ ਗਿਆ ਬਿੰਦਾ, ਸੌਰੀ ਉਹਦਾ ਨਾਮ ਚੇਤੇ ਰਹਿ ਗਿਆ ਮੇਰੇ ਤੋਂ, ਮਿਸਟੇਕ ਹੋ ਗਿਆ।
ਹਾਂਜੀ,
ਉਹਦੇ ਕਬੂਤਰ ਭਾਜੀ ਫਿਰ ਮੈਨੂੰ ਦੇ ਗਿਆ ਸੀ ਉਹ ਕਾਕਾ ਫਤਿਹਪੁਰੇ, ਉਹਦਾ ਚੇਲਾ ਆ ਬਿੰਦਾ ਨਿਊਜ਼ੀਲੈਂਡ।
ਸਹੀ ਹੋ ਗਿਆ, ਸਹੀ ਹੋ ਗਿਆ। ਠੀਕ, ਬਿੰਦਾ ਨਿਊਜ਼ੀਲੈਂਡ ਬਾਈ, ਬਾਈ ਉਹਨਾਂ ਦਾ ਗਰੁੱਪ ਵਧੀਆ ਆ।
ਬਹੁਤ ਵਧੀਆ ਜੀ, ਉਹ ਵੀ ਆਪਣੀ ਮਦਦ ਪੂਰੀ ਬੰਦਾ ਕਰਦਾ, ਆਪਣਾ ਸਾਥ ਪੂਰਾ ਦਿੰਦਾ।
ਤੇ ਤੇ ਬਾਈ ਆਪਾਂ ਭਲਵਾਨ ਸਾਹਿਬ ਨੂੰ ਵੀ ਮਿਲੇ ਹੋਏ ਆ, ਬਹੁਤ ਵਧੀਆ ਬੰਦੇ ਨੇ। ਉਹਨਾਂ ਦੇ ਘਰੇ ਵੀ ਹੂਟਰ ਸਿਸਟਮ ਲਗਾਇਆ ਸੀ। ਤੇ ਦੱਸ ਦਈਏ ਵੀ ਆਪਾਂ ਪਹੁੰਚ ਚੁੱਕੇ ਆ ਇੰਡੀਆ ਬਈ, ਜਿਹੜੇ ਭਰਾਵਾਂ ਨੇ ਲਗਾਉਣੇ ਆ ਹੂਟਰ ਉਹ ਆਪਾਂ ਨੂੰ ਫੋਨ ਕਰ ਸਕਦਾ ਹੁਣ, ਤੇ ਆਪਾਂ ਜਿਹੜੇ ਹੈਗੇ ਆ ਲਗਾ ਦੇਵਾਂਗੇ। ਤੇ ਆਹ ਕਬੂਤਰ ਦੇਖੋ ਕਿੱਦਾਂ ਦੇ ਆ ਬਾਈ ਦੇ, ਕਿਹੋ ਜਿਹੇ ਲੱਗਦੇ ਆ ਦੱਸਣਾ ਜ਼ਰੂਰ। ਠੀਕ ਆ ਜੀ, ਸ਼ੌਂਕ ਪੂਰਾ ਸਿਰਾ ਬਾਈ। ਤੇ ਦੋ ਬੱਚੇ ਆ ਵੀ ਕੱਢੇ ਪਏ ਆ, ਦੇਖੋ ਬਾਈ, ਇੱਕ ਲਾਲ ਰੱਤਾ ਆ ਤੇ ਇੱਕ ਚਿੱਟਾ ਆ। ਤੇ ਦੋ ਬੱਚੇ ਬਾਈ ਇੱਧਰ ਵੀ ਆ, ਆਹ ਦੇਖੋ,
ਇਹਦੇ ਜੋਧੇ ਵਾਲੇ ਜੀ
ਆਹ ਦੋ ਲੱਗਦਾ ਅੰਡੇ ਵੀ ਆ, ਆਹ ਤਾਜ਼ੇ ਕੱਢਿਆ ਇਹਨੇ ਲੱਗਦਾ।
ਆ ਆ ਜੋ ਜੋਧੇ ਵਾਲੇ ਦੋ
ਆਹ ਲਓ ਬਾਈ, ਇਹ ਅੱਜ ਹੀ ਕੱਢਿਆ ਇਹਨੇ ਲੱਗਦਾ ਬੱਚੇ, ਆਹ ਦੇਖੋ।
ਇਹਨਾਂ ਦੇ ਬੱਚੇ ਭਾਜੀ ਆਪਣੇ ਕੋਲ ਮਈ ਜੂਨ ਦੇ ਵਿੱਚ ਇਸ ਕਬੂਤਰ ਦੇ ਉੱਡਦੇ ਆ, ਜੋਧੇ ਵਾਲੇ ਆ ਇਹ।
ਠੀਕ ਆ,
ਇਹ ਟਾਂਕੇ ਵਾਲਿਆਂ ਚੋਂ ਲਾਲ ਚੀਨਾ ਕਬੂਤਰ ਆ।
ਬਹੁਤ ਚੰਗਾ ਬਾਈ।
ਇਹਦੇ ਬੱਚੇ ਭਾਜੀ ਮਈ ਜੂਨ,
ਆਹ ਦੇਖੋ ਬਾਈ, ਆਹ ਦੇਖੋ ਨਿੱਕੇ ਨਿੱਕੇ ਆ, ਬਿਲਕੁਲ ਛੋਟੇ ਛੋਟੇ ਅਜੇ ਤੱਕ ਕੱਢੇ ਹੀ ਆ, ਹਵਾ ਲੱਗ ਜਾਣੀ ਆ, ਆਪਾਂ ਇਸ ਕਰਕੇ ਇਹਨੂੰ ਜ਼ਿਆਦਾ ਨਹੀਂ ਛੇੜਨਾ, ਇਹਨੂੰ ਕਰ ਰਹੇ ਆ ਆਪਾਂ ਬੰਦ। ਠੀਕ ਹੈ ਜੀ। ਤੇ ਆਹ ਦੇਖੋ ਕਬੂਤਰੀ,
ਇਹ ਵੀ ਜੋਧੇ ਵਾਲੇ ਚੋਂ ਆ।
ਦੇਖੋ ਕਬੂਤਰੀ ਦਾ ਵਜੂਦ ਬਾਈ, ਐਨ ਪਤਲੀ ਪੂਰੀ ਵਧੀਆ ਵਧੀਆ ਸ਼ੌਂਕ ਆ ਵੀਰ ਦਾ। ਤੇ ਆਹ ਦੇਖ ਲਓ ਇੱਕ ਵਾਰੀ ਫੇਰ, ਪਿੱਛੇ ਇੱਕ ਡੱਬਾ ਵੀ ਬੈਠਾ ਬਾਈ, ਇਹ ਇੱਕ ਖੁੱਡੇ ਦੇ ਆ, ਦੂਸਰੇ ਖੁੱਡੇ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਬਾਈ ਜੀ। ਤੇ ਆ ਪਿੰਜਰਿਆਂ ਨੂੰ ਰੰਗ ਬਾਈ ਹੁਣਾਂ ਨੇ ਕਰ ਦਿੱਤਾ ਆ, ਤਿਆਰੀ ਪੂਰੀ ਆ। ਤੇ ਇੱਧਰ ਆ ਜਾਓ ਦੂਸਰੇ ਖੁੱਡੇ ਦੇ ਵਿੱਚ, ਇਹਦਾ ਵੀ ਤੁਹਾਨੂੰ ਕਰਾਈਏ ਸ਼ੌਂਕ। ਆ ਲਓ ਬਾਈ ਪੱਠੇ ਬਾਈ ਕਈ ਕਈ ਵਧੀਆ ਕਢਾ ਲਏ ਹਨਾ, ਇਹ ਲਾ ਲਏ ਸਾਰੇ ਛਤਰੀਆਂ ਦੇ।
ਵਧੀਆ ਵਧੀਆ ਲੱਗੇ, ਥੋੜੇ ਕੀ ਰਹਿੰਦੇ ਆ ਤੇ ਬਾਕੀ ਤਕਰੀਬਨ ਲੱਗੇ ਗਏ ਆ।
ਅੱਛਾ, ਦੇਖ ਲਓ ਬਾਈ, ਕਰੋ ਸ਼ੌਂਕ ਮੇਰੇ ਭਰਾ।
ਭਾਜੀ ਉਹ ਮੇਰਾ ਫੇਵਰਟ ਕਬੂਤਰ ਆ ਚੱਪ,
ਆਓ ਕਾਲਾ ਚੀਨਾ, ਆਓ ਦੇਖੋ ਬਾਈ ਚੱਪ ਕਬੂਤਰ ਬਾਈ ਦਾ। ਹੋਰ ਜ਼ੂਮ ਕਰਦੇ ਆ ਆਪਾਂ, ਆ ਚੱਲ ਗਏ ਇਹਦੇ ਲਾਗੇ।
ਇਹ ਜੋਧੇ ਦੇ ਘਰੋਂ ਆਇਆ ਭਾਜੀ।
ਚਿੱਟੀਆਂ ਅੱਖਾਂ ਦਾ ਹੈ,
ਜੂਨ ਦੇ ਵਿੱਚ ਸਾਰਿਆਂ 'ਚ ਇਹ ਐਂਡ ਤੋਂ ਉਹ ਢਿੱਡ ਵਾਲਾ,
ਉਹ ਹਰੇ ਢਿੱਡ ਵਾਲਾ ਹੈ ਜੀ।
ਉਹ ਵੀ ਜੋਧੇ ਤੋਂ
ਇਹ ਲਓ ਜੀ, ਐਂਡ ਕਰਾਇਆ ਜੂਨ ਦੀਆਂ ਬਾਜ਼ੀਆਂ ਦੇ ਵਿੱਚ।
ਭਾਜੀ। ਇਹ ਤੀਸਰ ਦੇ ਵਿੱਚ ਇਹ ਕਬੂਤਰ ਭਾਜੀ ਆਪਣੇ ਬੈਠੇ ਆ ਦੁਸਹਿਰੇ ਤੇ।
ਤਿੱਸਰ ਦੇ ਵਿੱਚ ਬਾਈ ਘਰ ਦੀ ਬਾਜੀ 'ਚ ਵੀ ਤਿੱਸਰ ਉੱਡੀ ਸੀ ਔਰ ਤਿੱਸਰ ਦੀ ਬਾਜੀ ਵੀ ਉੱਡੇ ਨੇ ਇਹ ਕਬੂਤਰ, ਬਹੁਤ ਵਧੀਆ ਭਾਜੀ।
ਇਹ ਵਾਲਾ ਕਬੂਤਰ ਉੱਡਿਆ ਆਪਣਾ ਖੱਟੀਆਂ ਨੂੰ।
ਆਹ ਦੇਖੋ ਬਾਈ ਕੋਕਾ ਕੋਲਾ ਕਬੂਤਰ, ਬੜੇ ਬੜੇ ਸੋਹਣੇ ਕਬੂਤਰ ਨੇ ਵੀਰ ਦੇ ਕੋਲ। ਤੇ ਚੱਪ ਬਈ ਅੱਜ ਤੱਕ ਆਪਾਂ ਜਿੱਥੇ ਵੀ ਦੇਖਦੇ ਪਏ ਆ ਸਿਰਾ ਹੀ ਲਾਉਣ ਦਾ ਰਿਹਾ।
ਇਹ ਭਾਈ ਜੂਨ ਦੇ ਵਿੱਚ ਐਂਡ ਹੀ ਕਰਾ ਕੇ ਬਹਿੰਦਾ ਰਿਹਾ।
ਆਪਣਾ ਵੀ ਬਈ ਚੇਲਾ ਇੱਕ ਹੈਗਾ ਲਾਲੋ ਮੁਕੇਰੀਆਂ ਤੋਂ, ਉਹਦੇ ਕੋਲ ਵੀ ਇੱਕ ਚੱਪ ਆ, ਉਹ ਬੜਾ ਸਿਰਾ ਕਰਾਉਂਦਾ ਕਬੂਤਰ, ਕੱਲਾ ਹੀ ਉੱਡਦਾ ਰਹਿੰਦਾ ਉਹ।
ਇਹ ਦੁਸਹਿਰੇ ਜੋੜਾ ਹੀ ਉੱਡੇ ਭਾਜੀ ਆ ਵੀ।
ਅੱਛਾ, ਇਹ ਦੁਸ਼ਹਿਰੇ ਚ ਉੱਡਿਆ ਇੱਕ, ਇਹ ਖੱਟੀਆਂ ਦਾ ਬਈ, ਵਧੀਆ ਸੋਹਣਾ ਕਬੂਤਰ ਆ।
ਹਾਂ,
ਪਰ ਦਿਖਾਇਓ ਇਹਦੇ। ਐ ਲਓ ਜੀ, ਦੇਖੋ ਕਿਹੜੇ ਕਿਹੜੇ ਚੌੜੇ ਪਰ ਆ ਇਸ ਕਬੂਤਰ ਦੇ।
ਇਹ ਆਪਣੇ ਬਲਜੀਤ ਦਾ ਕਬੂਤਰ ਆ ਬਾਘੇ ਪੁਰਾਣੇ ਤੋਂ, ਬੜਾ ਭਰਾ ਆਪਣਾ ਸਾਥ ਦਿੰਦਾ ਉਹ ਵੀ।
ਸਹੀ ਹੋ ਗਿਆ ਜੀ, ਵਧੀਆ ਆ ਉਸਤਾਦ ਜੀ, ਬਹੁਤ ਵਧੀਆ। ਆਹ ਚਿੱਟੀਆਂ ਦੀ ਫੜੋ ਜੀ, ਆਹ ਜਿਹੜੀ ਸਾਹਮਣੇ ਪਹਿਲੇ ਨੰਬਰ ਵਾਲੀ। ਆਹ ਦੇਖੋ ਬਾਈ, ਇਹਦਾ ਤੁਹਾਨੂੰ ਸ਼ੌਂਕ ਕਰਾਈਏ।
ਇਹ
ਕਬੂਤਰ ਵੀਰ ਕੋਲ ਗਿਣਤੀ ਦੇ ਆ ਪਰ ਪੂਰੇ ਵਧੀਆ, ਬਹੁਤ ਵਧੀਆ।
ਆਪਣਾ ਮਨ
ਐ ਦੇਖੋ ਬਾਈ, ਹੈ ਨਾ ਚੀਜ਼ ਪੂਰੀ। ਪਰ ਵੀ ਦਿਖਾਓ ਇਹਦੇ ਭਾਜੀ। ਐ ਦੇਖੋ ਬਾਈ, ਵਧੀਆ ਪਰ ਨੇ। ਐ ਲਓ ਜੀ, ਦੇਖੋ ਪਰ ਇਸ ਕਬੂਤਰੀ ਦੇ, ਬਹੁਤ ਵਧੀਆ ਵੀਰੇ। ਛੱਡ ਦਿਓ। ਉਹ ਕਾਲਾ ਚੀਨਾ ਚੱਪ ਵੀ ਫੜਿਓ ਹਾਂ ਜੀ, ਦਿਖਾਈਏ ਜਰਾ ਇਹਦੀ ਵੀ ਖਾਸੀਅਤ ਦੇਖੀਏ ਅੱਜ ਇਹਦੇ ਵਿੱਚ ਕੀ ਆ ਬਾਈ। ਦੇਖ ਕੇ ਪਤਾ ਲੱਗਦਾ ਬਾਈ ਉੜਦਾ ਬਾਈ ਉਹਨਾਂ ਦੇ ਕੋਲ ਬਹੁਤ ਜ਼ਿਆਦਾ।
ਇਹਦਾ ਕਬੂਤਰ ਭਾਜੀ ਭੈਣ ਯਾਨੀ ਕਿ ਗਰਮੀ ਨੂੰ ਜੂਨ ਨੂੰ ਖਾਂਦਾ ਕਬੂਤਰ ਹੈ, ਜਿੰਨੀ ਗਰਮੀ ਜ਼ਿਆਦਾ ਪੈਂਦੀ ਇਹਨੂੰ।
ਸਹੀ ਆ, ਸਹੀ ਆ। ਇਹ ਇਹਦੇ ਪਰ ਵੀ ਦਿਖਾਓ ਜੀ। ਆਹ ਦੇਖੋ, ਬਹੁਤ ਹੀ ਵਧੀਆ ਬਾਈ, ਲਾਜਵਾਬ ਕਬੂਤਰ ਆ ਪੂਰਾ ਵਧੀਆ। ਔਰ ਪੂਛ ਦੇ ਇਹਦੇ ਪਰ ਜਿਹੜੇ ਹੈਗੇ ਆ ਵਿੱਚੋਂ ਕੁਝ ਵੱਡੇ ਆ ਉੱਪਰ ਨੂੰ ਜਿਹੜੇ ਚੜ੍ਹਦੇ ਆਏ ਆ।
ਸਹੀ ਆ ਬਾਈ ਜੀ, ਬਹੁਤ ਵਧੀਆ। ਨੌਵਾਂ ਵੱਡਾ, ਦਸਵਾਂ ਉਹ ਤੋਂ ਛੋਟਾ ਤੇ ਅੱਠਵਾਂ ਉਹਦੇ ਤੋਂ ਛੋਟਾ ਬਾਈ। ਇਹ ਪਰ ਬੜੇ ਤਰ੍ਹਾਂ ਦੇ ਹੁੰਦੇ ਆ, ਇਹ ਵੀ ਕਿਤੇ ਪਰਾਂ ਤੇ ਵੀ ਵੀਡੀਓ ਬਣਾਵਾਂਗੇ ਆਪਾਂ। ਛੱਡ ਦਿਓ ਭਾਜੀ, ਸੋਹਣਾ ਪੰਛੀ ਆ। ਆ ਕੋਕਾ ਕੋਲਾ ਜਿਹਾ ਕਿਹੜਾ ਪੱਠੀ ਕਿਹਨਾਂ ਨੇ ਕੱਢੀ ਆ?
ਬਾਕੀ ਇਹ ਭਾਜੀ ਆਪਣੇ ਡਾਕਟਰ ਮੰਦਰ ਆ ਜਿਹੜਾ ਚੁੱਗੇ ਤੋਂ, ਉਹਦੇ ਘਰੋਂ ਕਬੂਤਰ ਆਏ ਭਾਜੀ।
ਹਾਂਜੀ ਹਾਂਜੀ,
ਇਹਦੀ ਇਹਦੀ ਭੈਣ ਦੇ ਆਪਣੇ ਕੋਲ ਬੱਚੇ ਤਕਰੀਬਨ ਬਹੁਤ ਚੰਗੇ ਉੱਡੇ ਆ। ਇਹ ਭਾਜੀ ਨੇ ਹੁਣ ਭੇਜੇ ਆਪਾਂ ਨੂੰ ਆ ਹੋਏ, ਹਾਂ, ਪੰਜ ਸੱਤ ਦਿਨ ਹੋਏ ਗਏ ਲਿਆਂਦੇ ਨੂੰ।
ਅੱਛਾ, ਸਹੀ ਆ। ਇਹ ਕਲੀਆਂ ਚ ਆ ਜੇ ਹਨਾ। ਸਹੀ ਆ, ਬਹੁਤ ਵਧੀਆ ਜੀ,
ਉਹ ਭਾਜੀ ਵੀ ਆਪਣਾ ਪੂਰਾ ਸਾਥ ਦਿੰਦਾ ਜਿੰਨੇ
ਬਹੁਤ ਵਧੀਆ ਜੀ, ਸ਼ਾਨਦਾਰ ਕਬੂਤਰ। ਸਹੀ ਆ ਵੀਰੇ। ਇਹ ਕਰੋ ਬਈ ਸ਼ੌਂਕ ਸੀਰੇ ਵੀਰ ਦੇ ਕਬੂਤਰਾਂ ਦਾ। ਠੀਕ ਆ ਜੀ। ਇਹ ਭੋਗਪੁਰ ਜਲੰਧਰ ਦਾ ਏਰੀਆ ਬਾਈ।
ਆ। ਆ ਪੀਤਾ ਧੀਰੋਵਾਲ ਆਪਣਾ ਮਨਪ੍ਰੀਤ ਪੀਤਾ ਕੈਨੇਡਾ ਤੋਂ ਕੱਲ੍ਹ ਨੂੰ ਆ ਰਿਹਾ।
ਠੀਕ ਆ ਜੀ।
ਇਹ ਉਹ ਬਾਈ ਦੇ ਕਬੂਤਰ ਆ।
ਆ ਲਓ ਬਾਈ, ਕਰੋ ਸ਼ੌਂਕ ਇਹਦਾ ਵੀ।
ਇਹ ਘਰ ਦੀਆਂ ਬਾਜ਼ੀਆਂ ਭਾਈ ਖੂਹ ਦੇ ਉੱਤੇ ਪੰਜ ਪੰਜ ਵਜੇ ਬਹਿੰਦਾ ਰਿਹਾ।
ਅੱਛਾ, ਬਹੁਤ ਵਧੀਆ ਬਾਈ। ਪੂਛ ਇਹਦੀ ਜਿਹੜੀ ਹੈ ਲਾਲ ਹੈ, ਹੈਂ?
ਹਾਂਜੀ, ਜਮਾਂਦਰੂ ਜਿਹੜੇ ਇਹਨਾਂ ਵਿੱਚੋਂ ਆ ਭਾਜੀ ਇਹ ਜਿਹੜੇ ਤੁਸੀਂ ਦੱਸੇ ਨੇ ਘੁੱਗੇ, ਇਹ ਉਹਨਾਂ ਚੋਂ ਆ।
ਸਹੀ ਆ। ਹਾਂਜੀ ਹਾਂਜੀ, ਠੀਕ ਆ, ਠੀਕ ਆ ਜੀ,
ਇਹਦੀ ਭੈਣ ਨੇ ਇਹ ਬੱਚਾ ਕੱਢਿਆ
ਬਹੁਤ ਵਧੀਆ ਜੀ, ਸ਼ਾਨਦਾਰ, ਬਹੁਤ ਹੀ ਵਧੀਆ ਪਰਿੰਦੇ ਬਾਈ।
ਕਬੂਤਰੀਆਂ।
ਇੱਧਰ ਕਬੂਤਰੀਆਂ ਇਹਦੇ ਵਿੱਚ।
ਹਾਂ,
ਐ ਲਓ ਬਾਈ, ਇਹ ਨਰ ਆ ਸਾਰੇ, ਨਰ ਤੇ ਬੱਚੇ ਹੈ।
ਇਹ ਨਾਲ। ਹਾਂਜੀ,
ਇੱਧਰ ਆ ਜਾਓ ਬਾਈ, ਆਹ ਇੱਕ ਖੁੱਡਾ, ਇਹਦੇ ਵਿੱਚ ਸਾਰੀਆਂ ਹੀ ਕਬੂਤਰੀਆਂ। ਐ ਲਓ ਬਾਈ, ਆ ਵੀ ਕਰ ਲਓ ਸ਼ੌਂਕ। ਵੀਰ ਨੇ ਬਹੁਤ ਸੋਹਣੇ ਸੋਹਣੇ ਪਰਿੰਦੇ ਰੱਖੇ ਆ ਵੀਰੇ, ਤੇ ਸ਼ੌਂਕ ਜਿਹੜਾ ਲਾਜਵਾਬ ਆ ਬਾਈ ਹੁਣਾਂ ਦਾ। ਕਿੱਦਾਂ ਦਾ ਲੱਗਦਾ ਸ਼ੌਂਕ ਦੱਸਣਾ ਜ਼ਰੂਰ ਜੀ। ਠੀਕ ਹੈ ਜੀ। ਇੱਧਰ ਵੀ ਕਾਫੀ ਬੱਚੇ, ਇਹ ਸਾਰੇ ਲਾ ਲਏ ਦੇ ਬੱਚੇ, ਇਹ ਸਾਰੇ ਲੱਗ ਚੁੱਕੇ ਆ, ਪਹਿਲੀ ਝੋਲ ਦੇ ਆ
ਲਾ ਲੈ ਲਾ ਲੈ ਭਾਜੀ। ਪਹਿਲਾਂ ਤਕਰੀਬਨ ਦਸ ਕੁ ਬੱਚੇ ਜਿਹੜੇ ਰਹਿੰਦੇ ਆ।
ਬੱਚੇ। ਵਧੀਆ ਪਲਾ ਲਏ ਤੁਸੀਂ ਬਾਈ, ਹੈਂ? ਬੱਚੇ ਪਲਾਉਣਾ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ, ਇਹ ਘਰੇ ਰਹਿ ਕੇ ਪਲਦੇ ਆ ਭਰਾਵਾ।
ਹਾਂ, ਘਰੇ ਰਹਿ ਕੇ ਉੱਪਰ ਚੜ੍ਹ ਕੇ ਭਾਜੀ।
ਦੇਖੋ ਬਾਈ, ਪੱਠੇ ਪੱਠੀਆਂ ਕਿੰਨੇ ਤਿਆਰ ਕੀਤੇ ਬਾਈ ਹੁਣਾਂ ਨੇ, ਸਿਰਫ ਤੁਹਾਡੇ ਸ਼ੌਂਕ ਲਈ। ਬਾਈ ਹੁਣੀ ਆਪ ਬਾਜ਼ੀਆਂ ਉਡਾਉਂਦੇ ਆ, ਸੇਲ ਵਾਸਤੇ ਕਿਸੇ ਵੀ ਭਰਾ ਫੋਨ ਨਾ ਕਰੇ, ਨਾ ਹੀ ਕੋਈ ਵੀਰ ਨੰਬਰ ਮੰਗਿਆ ਕਰੋ, ਕਿਉਂਕਿ ਨੰਬਰ ਦੇਣਾ ਸਾਨੂੰ ਅਲਾਉਡ ਨਹੀਂ ਹੁੰਦਾ ਕਿਸੇ ਦਾ ਵੀ ਮੇਰਾ ਭਰਾ। ਤੇ ਆਪਾਂ ਸ਼ੌਂਕ ਤੁਹਾਨੂੰ ਕਰਾ ਦਿੰਦੇ ਆ, ਕਬੂਤਰਾਂ ਦੀਆਂ ਨਸਲਾਂ ਦਿਖਾ ਦਿੰਦੇ ਆ। ਠੀਕ ਹੈ ਜੀ, ਇੰਨਾ ਹੀ ਆਪਾਂ ਨੂੰ ਬਹੁਤ ਹੁੰਦਾ ਹੈਗਾ ਵੀ ਮੌਕਾ ਮਿਲ ਜਾਂਦਾ ਇਹਨਾਂ ਨੂੰ ਸ਼ੌਂਕ ਕਰਾਉਣ ਦਾ। ਤੇ ਬਾਕੀ ਸ਼ੌਂਕ ਵੀਰੋ ਕਿੱਦਾਂ ਦਾ ਲੱਗਾ ਜਰੂਰ ਦੱਸਣਾ, ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ। ਆਹ ਲਓ ਬਾਈ ਹੁਣਾਂ ਨੇ ਇੱਕ ਕਬੂਤਰ ਹੋਰ ਫੜਿਆ ਨਰ।
ਇਹਦੇ ਭਾਜੀ ਸਾਰੇ ਆਪਣੇ ਕੋਲ ਬੱਚੇ ਉੱਡਦੇ ਆ। ਵਾਲੇ ਕਬੂਤਰ
ਆਹ ਲਓ ਬਾਈ, ਇਹਦੀ ਨਸਲ ਜ਼ਿਆਦਾ ਬਾਈ ਹੁਣਾਂ ਦੇ ਕੋਲ ਜਿਹੜੀ ਉੱਡਦੀ ਆ।
ਇਹ ਹੈੱਡ ਆਪਣਾ ਇਹੀ ਆ।
ਆਹ ਲਓ ਬਾਈ, ਆਹ ਦੇਖ ਲਓ ਕਬੂਤਰ, ਚਿੱਟੀਆਂ ਅੱਖਾਂ ਦੇ ਵਿੱਚ ਪਾਣੀ ਪੂਰਾ ਭਰਿਆ ਅੱਖਾਂ ਦਾ। ਪਰ ਵੀ ਦਿਖਾਓ ਇਹਦੇ ਜੀ। ਐ ਲਓ ਬਾਈ, ਆਹ ਦੇਖੋ ਇਹਦੇ ਪਰ, ਦਸਵੀਂ ਕਲੀ ਚੜ੍ਹਦੀ ਪਈ ਆ। ਸਹੀ ਆ ਬਾਈ ਜੀ,
ਯਾਨੀ ਕਿ ਇਹਨੂੰ ਮੈਂ ਆਪਣੇ ਖੁੱਡੇ ਦਾ ਹੈੱਡ ਹੀ ਮੰਨਦਾ, ਇਹਦੇ ਬੱਚੇ ਵਿਚਾਰੇ ਆਪਣੇ।
ਬਹੁਤ ਵਧੀਆ ਵੀਰੇ, ਸ਼ਾਨਦਾਰ, ਸਹੀ ਆ। ਬਾਕੀ ਬਾਈ ਆਪਣਾ ਚੈਨਲ ਵਿਰਾਟ ਪੀਜਨ ਕਰ ਲਓ ਸਬਸਕ੍ਰਾਈਬ, ਤਾਂ ਜੋ ਹਰ ਆਉਣ ਵਾਲੀ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਹੁਣ ਮਿੱਤਰੋ ਦਿਓ ਇਜਾਜ਼ਤ, ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।